ਜੀ ਕੀ ਫਤਿਹ। ਅੱਜ ਦਾ ਜੋ ਸਮਾਗਮ ਹੈ ਭੱਟ ਮਿਲਾਪ ਦਾ, ਜੋ ਗੁਰਦੁਆਰਾ ਮੰਜੀ ਹਾਲ, ਦੀਵਾਨ ਹਾਲ ਮੰਜੀ ਸਾਹਿਬ ਵਿਖੇ ਮਨਾਇਆ ਗਿਆ ਹੈ। ਇਸ ਸਮਾਗਮ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਸਰਦਾਰ ਅਮਰੀਕ ਸਿੰਘ ਜੀ ਰਠੌਰ ਯੂਕੇ ਵਾਲਿਆਂ ਦਾ, ਮਾਨਚੈਸਟਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹ ਇਸ ਵਾਸਤੇ ਕਿ ਉਹਨਾਂ ਨੇ ਇਹ ਬਹੁਤ ਵੱਡਾ ਉਪਰਾਲਾ ਕਰਕੇ ਸਰਬੱਤ ਭਾਟ ਸਿੱਖ ਸੰਗਤ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜੋ ਵੀ ਹਿੰਦੁਸਤਾਨ ਕੀ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਜੋ ਇਹ ਭਾਟ ਸਿੰਘ ਵਸਦੇ ਹਨ, ਸੰਗਤ ਰਹਿੰਦੀ ਹੈ, ਕਿ ਉਹਨਾਂ ਨੂੰ ਇੱਕ ਪਲੇਟਫਾਰਮ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਵਾਸਤੇ ਮੈਂ ਸਰਦਾਰ ਅਮਰੀਕ ਸਿੰਘ ਜੀ ਰਠੌੜ, ਮਾਨਚੈਸਟਰ ਯੂਕੇ ਨਿਵਾਸੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਪੰਜਾਬ ਦੀਆਂ ਸੰਗਤਾਂ ਵੱਲੋਂ, ਖਾਸ ਕਰਕੇ ਲੁਧਿਆਣੇ ਦੀਆਂ ਸੰਗਤਾਂ ਵੱਲੋਂ। ਹੁਣ ਸਾਡੇ ਚੌਹਾਨ ਸਾਹਿਬ ਜੀ ਜੋ ਪਟਿਆਲੇ ਤੋਂ ਆਏ ਨੇ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਸਿੱਖ ਧਰਮ ਦੀ ਮੁੱਖ ਪ੍ਰਬੰਧਕ ਕਮੇਟੀ, ਜਿਹੜੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਵੱਲੋਂ ਔਰ ਭਾਟ ਸਿੱਖ ਬਰਾਦਰੀ ਦੇ ਵੱਲੋਂ ਸਹਿਯੋਗ ਦੇ ਨਾਲ ਜਿਹੜਾ ਭੱਟ ਮਿਲਾਪ ਦਿਵਸ 15 ਸਤੰਬਰ 1581 ਗੋਇੰਦਵਾਲ ਦੀ ਧਰਤੀ ਦੇ ਉੱਪਰ ਜਿਹੜਾ ਮਨਾਇਆ ਮਿਲਾਪ ਹੋਇਆ ਸੀ, ਉਸ ਮਿਲਾਪ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਮਨਾਇਆ ਗਿਆ। ਭਾਟ ਸਿੱਖ ਏਕਤਾ ਸੇਵਾ ਸੁਸਾਇਟੀ ਦੇ ਵੱਲੋਂ ਵੀ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਤ ਨਾਨਕ ਨਾਮ ਲੇਵਾ। ਭਾਟ ਬਰਾਦਰੀ ਸਿੱਖ ਸੰਗਤ ਦੇਸ਼ ਤੇ ਵਿਦੇਸ਼ ਦੀ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਦੀਵਾਨ ਹਾਲ ਵਿਖੇ 13 ਤੋਂ 15 ਸਤੰਬਰ ਭੱਟ ਮਿਲਾਪ ਦਿਵਸ ਮਨਾਇਆ ਹੈ। ਸਮੁੱਚੀ ਭਾਟ ਸਿੱਖ ਸੰਗਤ ਵਧਾਈ ਦੇ ਪਾਤਰ ਹਨ। ਜਿੱਥੇ ਦਾਸ ਗੁਰਦੁਆਰਾ ਭਾਟ ਸਿੱਖ ਕੌਂਸਲ ਯੂਕੇ ਵੱਲੋਂ ਸਮੁੱਚੀਆਂ ਹੀ ਦੇਸ਼ ਤੇ ਵਿਦੇਸ਼ ਦੀਆਂ ਸੰਗਤਾਂ ਔਰ ਖਾਸ ਤੌਰ ਤੇ ਪੰਜਾਬ ਤੋਂ ਲੈ ਕੇ ਹਰਿਆਣਾ, Delhi ਤੱਕ ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਕੋਈ ਆਪਣੀਆਂ ਗੱਡੀਆਂ ਤੇ ਆਏ, ਕੋਈ ਕੋਚਾਂ ਬੱਸਾਂ ਕਰਕੇ ਆਏ, ਗੁਰਦੁਆਰਾ ਭਾਟ ਸਿੱਖ ਕੌਂਸਲ ਯੂਕੇ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਦੂਜੀ ਬੇਨਤੀ ਹੈ, ਕਈਆਂ ਐਸੀਆਂ ਸੰਸਥਾਵਾਂ ਨੇ ਜਿਨ੍ਹਾਂ ਨੇ ਪੂਰਨ ਸਹਿਯੋਗ ਦਿੱਤਾ ਮਨ, ਤਨ ਤੇ ਧਨ ਵੱਲੋਂ। ਗੁਰਦੁਆਰਾ ਗੁਰੂ ਨਾਨਕ ਦੇਵ ਜੀ ਮਾਊਂਟਨ ਸਟਰੀਟ ਮਾਨਚੈਸਟਰ, ਗੁਰਦੁਆਰਾ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਉੱਪਰ ਚੌਲਟਨ ਮਾਨਚੈਸਟਰ, ਸਰਦਾਰ ਪ੍ਰਕਾਸ਼ ਸਿੰਘ ਜੀ ਬੋਬੀ, ਸਰਦਾਰ ਗੁਰਪ੍ਰਹਲਾਦ ਸਿੰਘ ਜੀ ਲਾਂਡਾ, ਸਰਦਾਰ ਕਰਮ ਸਿੰਘ ਜੀ ਲਾਂਡਾ। ਗੁਰਦੁਆਰਾ ਜੋ ਸਾਡੀ ਸਿੱਖ ਕੌਂਸਲ ਹੈ, ਗੁਰਦੁਆਰਾ ਭਾਰਤ ਸਿੱਖ ਕੌਂਸਲ ਯੂਕੇ ਵੱਲੋਂ ਅਤੇ ਹੋਰ ਸੰਸਥਾਵਾਂ ਵੱਲੋਂ ਸਰਦਾਰ ਇੰਦਰ ਸਿੰਘ ਜੀ ਭਾਕੜ, ਜਿਨ੍ਹਾਂ ਨੇ ਤਨ ਤੇ ਮਨ ਦੇ ਨਾਲ, ਧਨ ਦੇ ਨਾਲ ਸੇਵਾਵਾਂ ਕੀਤੀਆਂ, ਗੁਰੂ ਕਿਰਪਾ ਕਰੇ। ਸਰਦਾਰ ਗੁਰਮੀਤ ਸਿੰਘ ਜੀ ਲਾਂਡਾ, ਜੋ ਉਚੇਚੇ ਤੌਰ ਤੇ ਮਾਨਚੈਸਟਰ ਯੂਕੇ ਤੇ ਇੱਥੋਂ ਆਏ ਹਨ, ਜਿਨ੍ਹਾਂ ਨੇ ਸੇਵਾਵਾਂ ਕੀਤੀਆਂ, ਗੁਰੂ ਕਿਰਪਾ ਕਰੇ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਜਿਹੜੀਆਂ ਮੈਂ ਬੇਨਤੀਆਂ ਕਰਨੀਆਂ ਹਨ, ਮੈਨੂੰ ਆਣ ਕੇ ਇੱਥੇ ਫੇਰ ਕਹਿਣਾ ਪੈਂਦਾ, ਪਿਛਲੇ ਸਾਲ ਵੀ ਕੀਤਾ ਆਖਿਆ ਸੀ, ਹਰ ਥਾਂ, ਹਰ ਪਿੰਡ, ਹਰ ਸ਼ਹਿਰ ਜਾਣਾ ਪੈਂਦਾ, ਕਹਿਣਾ ਪੈਂਦਾ ਵੀ 15 ਤਰੀਕ ਨੂੰ ਭਾਟ ਮਿਲਾਪ ਦਿਵਸ ਮਨਾਇਆ ਜਾਣਾ, ਤੁਸੀਂ ਆਓ। ਮੇਰੀ ਸਾਧ ਸੰਗਤ ਜੀ ਹੱਥ ਜੋੜ ਕੇ ਬੇਨਤੀ ਹੈ, ਕਹਿਣਾ ਨਾ ਪਵੇ, ਤੁਸੀਂ ਆਪਣੇ ਆਪ 15 ਸਤੰਬਰ ਨੂੰ ਆਓ। ਜਿੱਦਾਂ 13 ਸਤੰਬਰ ਨੂੰ ਅਖੰਡ ਪਾਠ ਆਰੰਭ ਕੀਤਾ ਸੀ, Amritsar ਦੇ ਪਤਵੰਤੇ ਸੱਜਣ, ਜਿੱਥੇ ਬਾਬਾ ਜੀ ਉਹਨਾਂ ਦੇ ਨਾਲ ਸਮੁੱਚੀ ਟੀਮ ਸਰਦਾਰ ਰਘਬੀਰ ਸਿੰਘ ਜੀ ਆਣ ਕੇ ਮੌਜੀ ਜੀ ਹੋਣਾ ਅਖੰਡ ਪਾਠ ਰੱਖਿਆ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਅਖੰਡ ਪਾਠ ਰੱਖਣ ਵੇਲੇ ਤੇ ਸਮਾਪਤੀ ਵੇਲੇ ਜਿਹੜੀਆਂ ਦੂਰੋਂ ਤੇ ਨੇੜੋਂ ਸੰਗਤਾਂ ਨੇ ਉਹ ਜ਼ਰੂਰ ਪਹੁੰਚ। 15 ਸਤੰਬਰ ਨੂੰ ਭਾਟ ਮਿਲਾਪ ਦਿਵਸ ਮਨਾਇਆ ਜਾਂਦਾ ਹੈ। ਮੈਂ ਫੇਰ ਗੁਰਦੁਆਰਾ ਭਾਟ ਸਿੱਖ ਕੌਂਸਲ ਵੱਲੋਂ ਦੇਸ਼ ਤੇ ਵਿਦੇਸ਼ ਦੀਆਂ ਜਿੰਨੀਆਂ ਵੀ ਭਾਟ ਬਰਾਦਰੀ ਨਾਲ ਸੰਬੰਧਿਤ ਨਾਨਕ ਨਾਮ ਸੰਗਤਾਂ ਹਨ, ਮੈਂ ਆਪਣੇ ਵੱਲੋਂ ਤੇ ਆਪਣੀ ਸਮੁੱਚੀ ਹੀ ਭਾਟ ਬਰਾਦਰੀ ਵੱਲੋਂ ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਜੀ ਆਇਆਂ। ਜਿਹੜੇ ਵੀ ਬੱਸਾਂ ਕੋਚਾਂ ਲੈ ਕੇ ਆਏ ਹਨ ਉਹਨਾਂ ਦਾ ਵੀ ਧੰਨਵਾਦ। ਆਉਣ ਵਾਲੇ ਸਾਲਾਂ ਵਿੱਚ ਮੇਰੀ ਬੇਨਤੀ ਹੈ, ਆਪ ਪਹਿਲਾਂ ਹੀ ਇਹ ਤਰੀਕ ਨਿਯਤ ਕਰ ਲਓ, 15 ਸਤੰਬਰ ਨੂੰ ਭਾਟ ਮਿਲਾਪ ਦਿਵਸ ਦੀਵਾਨ ਹਾਲ ਮੰਜੀ ਸਾਹਿਬ ਵਿਖੇ ਮਨਾਇਆ ਜਾਂਦਾ। ਆਪ ਜੀ ਨੇ ਆਉਣ ਦੀ ਕਿਰਪਾਲਤਾ ਕਰਨੀ। ਦਾਸ ਗਿਆਨੀ ਅਮਰੀਕ ਸਿੰਘ ਰਠੌਰ ਮਾਨਚੈਸਟਰ ਯੂਕੇ ਵੱਲੋਂ ਗੁਰਦੁਆਰਾ ਭਾਟ ਸਿੱਖ ਕੌਂਸਲ ਦਾ ਮੁੱਖ ਬੁਲਾਰਾ ਹੋਣ ਦੇ ਨਾਤੇ ਸਾਰਿਆਂ ਦਾ ਧੰਨਵਾਦ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।